ਭਗਵੰਤ ਮਾਨਾ, ਤੇਰਾ ਵਿਆਹ ਕੋਈ ਡਾਇਨਾਸੌਰਾਂ ਨਾਲ ਨਹੀਂ ਪਿਆ, ਕਿਤੇ ਵਹਿਮ 'ਚ ਤੁਰਿਆ ਫਿਰਦਾ ਹੋਵੇਂ। ਤੇ ਤੁਸੀਂ ਸੁਣਨ ਵਾਲਿਓ, ਸੁਨੇਹਾ ਭਗਵੰਤ ਮਾਨ ਨੂੰ ਪਹੁੰਚਦਾ ਜ਼ਰੂਰ ਕਰ ਦਿਓ ਵੀ ਇਹ ਡਾਇਨਾਸੌਰ ਨਹੀਂ, ਇਹ ਕਾਕਰੋਚ ਨੇ। ਤੇ ਕਾਕਰੋਚ ਕੌਣ? ਜਿਹੜੇ ਗੰਦ ਖਾਂਦੇ ਹੁੰਦੇ ਆ। ਹੁਣ ਇਹ ਮਰਦੇ ਕਿਵੇਂ ਆ ਕਾਕਰੋਚ, ਆਪਾਂ ਸਾਰੇ ਜਾਣਦੇ ਆ। ਕਹਿੰਦੇ ਭਾਵੇਂ ਇਹਦਾ ਸਿਰ ਵੱਢ ਦੂਏ ਫਿਰ ਵੀ ਨਹੀਂ ਮਰਦੇ, ਕਿਉਂਕਿ ਇਹਨਾਂ ਦੇ ਕਹਿੰਦੇ ਤੇਰਾਂ ਤਾਂ ਦਿਲ ਹੁੰਦੇ ਆ ਤੇ ਦਸ ਦਿਮਾਗ ਹੁੰਦੇ ਆ। ਇੱਕ ਦਿਮਾਗ ਕਾਕਰੋਚ ਦਾ ਸਿਰ ਦੇ ਵਿੱਚ ਹੁੰਦਾ, ਤਿੰਨ ਕਹਿੰਦੇ ਛਾਤੀ 'ਚ ਹੁੰਦੇ ਆ ਤੇ ਬਾਕੀ ਛੇ ਥੱਲੇ ਹੁੰਦੇ ਆ। ਪਰ ਇਹ ਮਰਦਾ ਭੁੱਖਾ ਰਹਿ ਕੇ ਆ। ਭੁੱਖਾ ਕਿੰਨਾ ਚਿਰ? ਕਹਿੰਦੇ ਗਲ ਵੀ ਵੱਢਿਆ ਜਾਵੇ ਜਿਹਦਾ, ਇਹ ਸੱਤ ਤੋਂ ਦਸ ਦਿਨ ਤੱਕ ਕੀ ਆ ਜਿਉਂਦਾ ਰਹਿ ਸਕਦਾ। ਪਰ ਇਹ ਕਾਕਰੋਚ ਵੱਡੇ ਆ, ਇਹ ਕੀ ਆ ਸੱਤ ਤੋਂ ਦਸ ਸਾਲ ਵੱਧ ਤੋਂ ਵੱਧ ਹੀ ਕੱਢਣਗੇ। ਤੇ ਜੇ ਸਤਾਰਾਂ ਦੇ ਹਿਸਾਬ ਨਾਲ ਲਾਈਏ, ਦਸ ਸਾਲ ਸਤਾਈ ਤੱਕ ਪੂਰੇ ਹੋ ਜਾਣਗੇ। ਕਦੇ ਬਚਦੇ ਬੁੱਚਦੇ ਨਹੀਂ, ਮਰਨਗੇ। ਇਹਨਾਂ ਕਾਕਰੋਚਾਂ ਨੇ ਜਿਹੜਾ ਗੰਦ ਖਾਧਾ ਉਹ ਸਾਰਾ ਪਿਛਲੇ ਦਸ ਪੰਦਰਾਂ ਦਿਨਾਂ 'ਚ ਸਾਰਿਆਂ ਨੂੰ ਸੋਸ਼ਲ ਮੀਡੀਆ ਤੇ ਪਤਾ ਲੱਗ ਗਿਆ ਉਹ। ਜਦੋਂ ਬਾਕੀ ਜਥੇਦਾਰ ਨੇ ਜਿਹੜਾ ਕੱਲ ਫਰਮਾਨ ਜਾਰੀ ਕਰਤਾ, ਕਹਿੰਦਾ ਕੱਲੇ ਤਿੰਨ ਸੌ ਅਠਾਈ ਸਰੂਪਾਂ ਦੇ ਉੱਤੇ ਤੁਸੀਂ ਕੀ ਆ ਮਦਦ ਕਰਨੀ ਆ, ਜਿਹੜੀ ਮਾ ਕੇ ਪੁਲਿਸ ਹੈਗੀ ਆ, ਉਹ ਤੋਂ ਬਿਨਾਂ ਮਦਦ ਨਹੀਂ ਕਰਨੀ। ਕਿਉਂਕਿ ਤਿੰਨ ਸੌ ਅਠਾਈ ਸਰੂਪਾਂ ਦਾ ਕੀ ਆ, ਮੈਂ ਕਹਿਣਾ ਵੀ ਅਦਾਲਤ ਨੇ ਕੀ ਆ ਸਾਫਾ ਪਾਲਿਆ ਸੀ ਗੱਲ 'ਚ, ਇੱਥੇ ਐਸਜੀਪੀਸੀ ਭੱਜ ਹੀ ਨਹੀਂ ਸਕਦੀ ਸੀ ਉਸ ਗੱਲ ਤੋਂ। ਪਰ ਤਿੰਨ ਸੌ ਅਠਾਈ ਸਰੂਪਾਂ ਤੋਂ ਬਿਨਾਂ ਹੋਰ ਪਾਸੇ ਕਹਿੰਦੇ ਕੀ ਆ ਝਾਕਣ ਨਹੀਂ ਦੇਣਾ, ਕੱਲੇ ਤਿੰਨ ਸੌ ਅਠਾਈ ਸਰੂਪਾਂ ਦੇ ਕਹਿੰਦੇ ਕੀ ਆ ਮਦਦ ਕਰ ਦਿਓ। ਪਰ ਕੋਹਲੀ ਸਾਹਿਬ ਜਿੱਥੇ ਘਿਰਦੇ ਆ ਉਹ ਆਪਾਂ ਸਾਰੇ ਬਿਹਤਰ ਜਾਣਦੇ ਆ। ਤੇ ਸੱਠ ਦੇ ਕਰੀਬ ਸਰੂਪ ਆ ਜਿਹੜੇ ਤਿੰਨ ਸੌ ਅਠਾਈ ਚੋਂ ਲੱਭ ਗਏ ਆ, ਤੇ ਉਸ ਥਾਵਾਂ ਤੋਂ ਲੱਭੇ ਆ ਜਿੱਥੇ ਕਹਿੰਦੇ ਉਹ ਨਹੀਂ ਹੋਣੇ ਚਾਹੀਦੇ ਸੀ, ਉਹ ਆਪਾਂ ਬਿਹਤਰ ਜਾਣਦੇ ਕਿ ਕਿੱਥੋਂ ਮਿਲੇ ਹੋਣਗੇ। ਤੇ ਸਰਕਾਰ ਦੀ ਸਿਆਣਪ ਆ, ਮੈਂ ਕਹਿਣਾ ਵੀ ਉਹਨੂੰ ਐਕਸਪੋਜ਼ ਨਾ ਕੀਤਾ ਜਾਵੇ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਜੇ ਹੋਰ ਭੜਕ ਗਈਆਂ ਨਾ ਤਾਂ ਬਾਦਲਾਂ ਨੂੰ ਮਾਘੀ ਲੰਘਾਉਣੀ ਔਖੀ ਹੋ ਜੂ। ਤੇ ਮਾਘੀ ਦੇ ਉੱਤੇ ਕੀ ਆ, ਮੁਕਤਸਰ ਦੇ ਵਿੱਚ ਮੁਕਤਿਆਂ ਦੀ ਧਰਤੀ ਦੇ ਬਾਦਲ ਕੇ ਕੌਮ ਨਾਲ ਟੁੱਟੀ ਗੰਢਣ ਨੂੰ ਫਿਰਦੇ ਆ, ਪਰ ਐ ਟੁੱਟੀ ਗੰਢੀ ਨਹੀਂ ਜਾਂਦੀ, ਕਿਉਂਕਿ ਟੁੱਟੀ ਗੰਢਣ ਵਾਸਤੇ ਸਮਰਪਣ ਚਾਹੀਦਾ ਤੇ ਕੀ ਆ ਸਿਰ ਲਾਉਣੇ ਪੈਂਦੇ ਆ। ਤੇ ਬਾਦਲ ਕਹਿੰਦੇ ਆਪਦੇ ਆਪ ਨੂੰ ਬਚਾਉਣ ਖਾਤਰ ਸਾਰੀ ਕੀ ਆ ਕੌਮ ਹੀ ਦਾਅ ਤੇ ਲਾਤੀ, ਅਕਾਲ ਤਖਤ ਤੱਕ ਦਾਅ ਤੇ ਲਾਤਾ, ਐਸਜੀਪੀਸੀ ਦਾਅ ਤੇ ਲਾਤੀ। ਇਹ ਕਿੱਥੋਂ ਮਾਫੀਆਂ ਭਾਲਦੇ ਆ ਯਾਰ। ਇੱਕ ਭਰਾ ਨੇ ਕੱਲ ਫੋਨ ਵੀ ਕੀਤਾ ਸੀ, ਕਹਿੰਦਾ ਯਾਰ ਤੂੰ ਬਾਦਲ ਕਹਿੰਦੇ ਬੜਾ ਖਿਲਾਫ ਚੱਲਦਾ, ਕਾਰਨ ਕੀ ਆ? ਤੇ ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਵੀ ਤੂੰ ਨਾਲ ਚੱਲਦਾ ਹੋਏਗਾ ਬਾਦਲਾਂ ਦੇ, ਤੂੰ ਮੈਨੂੰ ਕਾਰਨ ਦੱਸ ਦੇ। ਦੋ ਦਸੰਬਰ ਦੇ ਮਾਫੀਨਾਮੇ ਤੋਂ ਬਾਅਦ ਤਿੰਨ ਦਸੰਬਰ ਦੀ ਸਾਡੀ ਪੋਸਟ ਦੇਖ ਲਓ, ਇਸੇ ਪੇਜ ਤੇ ਪਾਈ ਵੀ ਆ ਕਿ ਅੱਜ ਤੋਂ ਬਾਅਦ ਕੀ ਆ, ਮੈਂ ਕਹਿੰਦਾ ਬਾਦਲਾਂ ਦੇ ਖਿਲਾਫ ਅਸੀਂ ਨਹੀਂ ਬੋਲਦੇ ਭਾਈ, ਜੇ ਅਕਾਲ ਤਖਤ ਤੋਂ ਇਹ ਕੀ ਆ ਸਿਰ ਝੁਕਾ ਕੇ ਮਾਫੀ ਮੰਗ ਲਈ ਤੇ ਅਕਾਲ ਤਖਤ ਉੱਤੇ ਸਾਡੇ ਵਾਸਤੇ ਕੁਝ ਨਹੀਂ। ਪਰ ਹਫ਼ਤੇ ਬਾਅਦ ਹੀ ਇਹ ਬੰਦੇ ਨੇ ਅਕਾਲ ਤਖਤ ਦਾ ਮਜ਼ਾਕ ਉਡਾਇਆ ਕਿ ਨਾ ਉਡਾਇਆ? ਜਾ ਕੇ ਮੁੱਕਰੀ ਗਿਆ, ਕਹਿੰਦਾ ਮੈਂ ਤਾਂ ਉਹੀ ਜਾ ਕੇ ਉੱਥੇ ਕੀ ਆ ਮੰਨ ਲਿਆ ਸੀ, ਜਿਹੜੇ ਗੁਨਾਹ ਮੈਂ ਕੀਤੇ ਨੇ ਉਹ ਵੀ ਮੈਂ ਮੰਨ ਲਏ ਸੀ, ਤੇ ਜਿਨ੍ਹਾਂ ਨੇ ਗੁਨਾਹ ਮਨਾਏ ਸੀ ਉਹ ਵੀ ਘਰਾਂ ਨੂੰ ਤੋੜਤੇ। ਤੇ ਗੜਗੱਜ ਸਾਹਿਬ ਫਿਰ ਉਸ ਮੁੱਦੇ ਦੇ ਉੱਤੇ ਤੁਸੀਂ ਬਾਦਲ ਕਿਉਂ ਨੂੰ ਤਲਬ ਕਿਉਂ ਨਹੀਂ ਕੀਤਾ? ਤੇ ਤਲਬ ਤੋਂ ਯਾਦ ਆਇਆ ਸੱਚ, ਤੁਸੀਂ ਕੱਲ੍ਹ ਦਾ ਕਹਿੰਦੇ ਟਾਈਮ ਚੇਂਜ ਕਰਤਾ, ਕਹਿੰਦੇ ਸਾਢੇ ਚਾਰ ਕਰਤਾ, ਕਿਉਂਕਿ ਬਾਦਲ ਕੇ ਅਕਸਰ ਕੀ ਆ ਰੌਲਾ ਪਾਉਂਦੇ, ਕਹਿੰਦੇ ਜੀ ਚਾਰ ਵਜੇ ਭਗਵੰਤ ਮਾਨ ਡੱਕ ਲੈਂਦਾ। ਭਗਵੰਤ ਮਾਨ ਨੇ ਤਾਂ ਸਾਫ਼ ਕਰਤਾ, ਕਹਿੰਦਾ ਮੈਂ ਸਾਰਾ ਟਾਈਮ ਹੀ ਵਿਹਲਾ, ਜਦੋਂ ਮਰਜ਼ੀ ਸੱਦ ਲਓ, ਰਾਤ ਦੇ ਬਾਰਾਂ ਵਜੇ ਤੱਕ ਵੀ ਭਗਵੰਤ ਮਾਨ ਤੁਹਾਨੂੰ ਉਡੀਕੂ ਆ। ਤੇ ਪੰਥਕ ਸਿਆਸਤ ਦੇ ਵਿੱਚ ਭਗਵੰਤ ਮਾਨ ਨੂੰ ਥਾਂ ਤੁਸੀਂ ਆਪ ਦਿੱਤੀ ਆ, ਤੁਹਾਡੇ ਕ ਕਰਮਾਂ ਕਰਕੇ ਉਹਨੂੰ ਥਾਂ ਮਿਲੀ ਆ। ਅੱਜ ਸਾਰਾ ਪੰਥ ਹੀ ਜਾਣਨਾ ਚਾਹੁੰਦਾ।
ਜਿਵੇਂ ਮੁਲਕ ਦੇ ਲੋਕਾਂ ਦੇ ਵਿੱਚ ਕਿਉਰਿਓਸਿਟੀ ਸੀ ਨਾ, ਕਹਿੰਦੇ ਵੀ ਕਟੱਪਾ ਨੇ, ਜਿਵੇਂ ਇੱਕ ਭਰਾ ਗੱਲ ਕਰੀ ਜਾਂਦਾ ਵੀ ਕਟੱਪਾ ਨੇ ਬਾਹੂਬਲੀ ਦੇ ਕੀ ਆ ਪਿੱਠ 'ਚ ਛੁਰਾ ਕਿਉਂ ਮਾਰਿਆ। ਅੱਜ ਪੂਰੀ ਸਿੱਖ ਕੌਮ ਜਾਣਨਾ ਚਾਹੁੰਦੀ ਆ ਵੀ ਬਾਦਲਾਂ ਨੇ ਪਿੱਠ 'ਚ ਛੁਰਾ ਕਿਵੇਂ ਮਾਰਿਆ ਤੇ ਕਿਉਂ ਮਾਰਿਆ। ਪਰ ਇਹਦਾ ਜਵਾਬ ਬਾਦਲ ਕੇ ਮਾ ਕੇ ਦਿੰਦੇ ਨਹੀਂ। ਗੁਨਾਹ ਕਹਿੰਦੇ ਛਿਪਦੇ ਨਹੀਂ ਹੁੰਦੇ, ਪੈੜਾਂ ਰਹਿ ਜਾਂਦੀਆਂ ਨੇ। ਤੇ ਭਗਵੰਤ ਮਾਨ ਨੇ ਜੋ ਪੈੜਾਂ ਭਾਲ ਲੀਆਂ, ਕਾਕਰੋਚ ਸਤਾਈ 'ਚ ਆਉਂਦੇ ਨਹੀਂ ਤੇ ਦਸ ਸਾਲ ਜੇ ਭੁੱਖੇ ਰਹਿ ਗਏ ਤੇ ਦਸ ਸਾਲਾਂ ਤੋਂ ਬਾਅਦ ਫਿਰ ਜਿਵੇਂ ਕਾਕਰੋਚ ਭੁੱਖ ਨਾਲ ਮਰਦਾ ਨਾ, ਇਹ ਸਾਰੇ ਮਰਨਗੇ। ਜਿਹੜੇ ਅਜੇ ਵੀ ਮਾਘੀ ਦੇ ਮੇਲੇ ਦੇ ਵਿੱਚ ਇਹਦੀਆਂ ਕਾਨਫਰੰਸਾਂ ਜਾਣ ਨੂੰ ਫਿਰਦੇ ਆ, ਇਹਦੀ ਸਟੇਟਮੈਂਟ ਤਾਂ ਸੁਣ ਲਓ ਜਿਹੜੀ ਨੇ ਕਹੀ ਸੀ, ਕਹਿੰਦਾ ਆ ਕੇ ਦਸ ਪਰਸੈਂਟ ਬੰਦੇ ਕਹਿੰਦਾ ਸਾਡੀ ਰੈਲੀ 'ਚ ਆ ਕੇ ਨੱਬੇ ਪਰਸੈਂਟ ਸਿੱਧੇ ਮੱਥਾ ਟੇਕਣ ਵਗ ਜਾਂਦਾ, ਕਹਿੰਦਾ ਕੋਈ ਜਾਣ ਹੀ ਨਹੀਂ ਦੇਣਾ। ਸਾਰੇ ਕਹਿੰਦਾ ਰੈਲੀ ਦੇ ਵਿੱਚ ਕੀ ਆ ਲਿਆਉਣੇ ਆ, ਬੱਸ ਦਸ ਦੀ ਥਾਂ ਇੱਕ ਭੇਜਾਂਗੇ ਪਰ ਆਉਣ ਰੈਲੀ 'ਚ। ਤੇ ਵਿਹਲੇ ਵੀ ਕਹਿੰਦਾ ਮੈਂ ਟਾਈਮ ਨਾਲ ਹੀ ਕਰ ਦੂੰਗਾ। ਜਿਹੜੇ ਕਹਿੰਦਾ ਸਮਾਂ ਖਾਂਦੇ ਹੁੰਦੇ ਸੀ ਤੁਹਾਡੇ ਜਿਹੜੇ ਲੀਡਰ ਸੀ, ਉਹ ਤਾਂ ਕਹਿੰਦਾ ਸਾਰੇ ਕੀ ਛੱਡ ਕੇ ਵਗ ਗਏ। ਤੁਸੀਂ ਬੇਸ਼ਰਮੀ ਨਾਲ ਕਹੀ ਜਾਂਦੇ ਹੋ, ਕਹਿੰਦੇ ਅੱਗੇ ਤਿੰਨ ਵੱਜ ਜਾਂਦੇ ਸੀ, ਹੁਣ ਤਾਂ ਮੈਂ ਇਕੱਲਾ ਹੀ ਆ। ਤੁਹਾਨੂੰ ਸਾਰਿਆਂ ਨੂੰ ਮੈਂ ਇਹੀ ਗੱਲ ਕਹਿਣਾ ਵੀ ਜੇ ਤੁਹਾਨੂੰ ਕੀ ਇਹ ਡਾਇਨਾਸੌਰਾਂ ਨਾਲੋਂ ਕਾਕਰੋਚ ਵੱਧ ਲੱਗਦੇ ਤੇ ਗੰਦ ਖਾਣੇ ਲੱਗਦੇ ਆ, ਤਾਂ ਇਹ ਪੋਸਟ ਨੂੰ ਸ਼ੇਅਰ ਕਰਿਓ। ਜੇ ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਕੀ ਮਾਫੀ ਦਿੱਤੀ ਜਾ ਸਕਦੀ ਹੈ ਤੇ ਇਹਨਾਂ ਦੇ ਗੁਨਾਹ ਬਖਸ਼ੇ ਜਾ ਸਕਦੇ ਆ, ਤਾਂ ਫਿਰ ਮੁਕਤਿਆਂ ਦੀ ਧਰਤੀ ਤੇ ਫਿਰ ਇਹਨੂੰ ਮੁਕਤੀ ਦਿਵਾਉਣ ਵਾਸਤੇ ਭਾਈ ਵਗ ਜਾਓ ਇਹਨਾਂ ਦੀਆਂ ਰੈਲੀਆਂ।
ਸੁੱਖੇ ਗੱਪੀ ਨੇ ਜਿਹੜੀਆਂ ਕਰਤੂਤਾਂ ਕੀਤੀਆਂ ਸੀ, ਉਹਦੇ ਤੇ ਪਰਦਾ ਪਾਉਣ ਵਾਸਤੇ ਦੋ ਤਿੰਨ ਚਮਚੇ ਨਵੇਂ ਲਾਏ ਸੀ ਤਖਤਾਂ ਦੇ ਜਥੇਦਾਰ, ਤੇ ਉਹ ਜਥੇਦਾਰ ਜਿਹੜੇ ਚਮਚੇ ਲਾਏ ਸੀ ਉਹ ਕੰਮ ਉਹਨਾਂ ਕਰ ਨਹੀਂ ਸਕੇ। ਜਿੰਨਾ ਕੰਮ ਦਿੱਤਾ ਗਿਆ ਸੀ ਨਾ, ਉਹ ਕੰਮ ਕਰ ਨਹੀਂ ਸਕੇ ਉਹਨਾਂ। ਮੁਸ਼ਕਲ ਹੁੰਦਾ ਉਹਨਾਂ ਕੰਮ ਕਰਨਾ, ਤੇ ਉਹ ਕੰਮ ਦੇ ਵਿੱਚ ਵਿਘਨ ਪੈ ਗਿਆ, ਰੁਕਾਵਟਾਂ ਪੈ ਗਈਆਂ। ਜਿਹੜੇ ਬਾਬੇ ਨੀ ਸੋਲੂਸ਼ਨ ਦੱਸਦੇ ਹੁੰਦੇ ਪਖੰਡੀ, ਤੁਹਾਡੇ ਇਸ਼ਕ ਮੁਸ਼ਕ ਵਿੱਚ ਰੁਕਾਵਟ ਹੋਵੇ, ਲਵ ਦੇ ਵਿੱਚ, ਪਤੀ ਪਤਨੀ ਵਿੱਚ, ਕੋਈ ਘਰ ਦੇ ਵਿੱਚ ਮਸਲਾ ਹੱਲ ਨਾ ਹੁੰਦਾ ਹੋਵੇ, ਅਸੀਂ ਹੱਲ ਕਰਾਂਗੇ ਕਹਿੰਦੇ ਹੁੰਦੇ ਨਾ। ਤੇ ਉਹ ਮਸਲੇ ਹੱਲ ਕਰਾਉਣ ਵਾਸਤੇ ਜਥੇਦਾਰ ਲਾਏ ਸੀ, ਹੁਣ ਉਹ ਮਸਲੇ ਹੱਲ ਹੋਏ ਨਹੀਂ, ਤੇ ਹੁਣ ਕਸੂਤਾ ਜੱਬ ਪੈ ਗਿਆ। ਜੱਬ ਕੀ ਪੈ ਗਿਆ? ਜਿਹੜੇ ਕੰਮ ਲਈ ਲਾਏ ਸੀ ਉਹ ਕੰਮ ਸਿਰੇ ਲੱਗਿਆ ਨਹੀਂ, ਨਾ ਇੱਧਰ ਦੇ ਨਾ ਉੱਧਰ ਦੇ, ਨਾ ਇੱਧਰ ਦੇ ਨਾ ਇੱਧਰ ਦੇ, ਉਹ ਕੰਮ ਹੋਇਆ ਨਹੀਂ। ਇਹ ਗੱਲਾਂ ਬੋਰ ਕਰਨਗੀਆਂ, ਪਰ ਜਿਨ੍ਹਾਂ ਦੇ ਖਾਨੇ ਵਿੱਚ ਪੈਣਗੀਆਂ ਨਾ, ਉਹ ਕਹਿੰਦੇ ਨੇ ਗਿਆਨੀ ਜੀ ਧੰਨਵਾਦ, thank you, God bless you, ਬਹੁਤ ਕੁਛ ਕਹਿੰਦੇ ਨੇ, ਵੈਲ ਡਨ ਕਹਿੰਦੇ ਆ, ਬਹੁਤ ਕੁਛ ਕਹਿੰਦੇ ਆ ਜਿਹਨਾਂ ਦੇ ਖਾਨੇ ਵਿੱਚ ਪੈਂਦੇ, ਪਰ ਤੁਹਾਡੇ ਨਹੀਂ ਪੈਂਦੀਆਂ, ਪਰ ਤੁਹਾਡੇ ਪਾਵਾਂਗੇ। ਹੁਣ ਹੋਣਾ ਕੀ ਹੈ ਜੀ? ਸ਼ਰੇਆਮ ਦੱਸ ਦਿੰਦੇ ਹਾਂ ਹੋਣਾ ਕੀ ਆ ਹੁਣ। ਜਿਹੜਾ ਗੜਗੱਜ ਬਾਦਲਾਂ ਨੇ ਲਾਇਆ ਸੀ ਤਖਤ ਤੇ ਵੀ ਦੋ ਹਜ਼ਾਰ ਸਤਾਈ ਦੀ ਸਰਕਾਰ ਬਣਾਉਣ ਵਾਸਤੇ ਨਵੇਂ ਨਵੇਂ ਸੱਪ ਕੱਢੋ, ਤੇ ਉਹ ਜਥੇਦਾਰ ਠੁੱਸ ਹੋ ਗਿਆ, ਠੁੱਸ। ਪਟਾਕੇ ਚਲਾਏ ਤੁਹਾਡੇ, ਇੱਕ ਤਾਂ ਹੁੰਦਾ ਉਹ ਵੱਡਾ ਬੰਬ ਵੱਡਾ।
ਇੱਕ ਹੁੰਦਾ ਅਨਾਰ ਬੰਬ, ਇੱਕ ਅਸੀਂ ਚਲਾਇਆ ਸੀ ਹਜ਼ਾਰ ਰੁਪਏ ਦਾ ਹੁੰਦਾ, ਤਹਾਂ ਜਾ ਕੇ ਚੱਲਦਾ। ਇੱਕ ਹੁੰਦਾ ਮੁਰਗਿਆਂ ਵਾਲੇ ਪਟਾਕੇ ਠੁੱਸ, ਲਾਲ ਜਿਹੇ ਨਹੀਂ ਹੁੰਦੇ, ਉਹ ਕਈ ਵਾਰੀ ਹੱਥ ਚੱਲ ਜਾਣ ਤਾਂ ਵੀ ਨੁਕਸਾਨ ਨਹੀਂ ਕਰਦੇ। ਇਹ ਗੜਗੱਜ ਤਾਂ ਉਹ ਨਿਕਲਿਆ ਠੁੱਸ, ਕੁਛ ਨਹੀਂ ਹੋਇਆ। ਤੇ ਹੁਣ ਕੀ ਹੋਣਾ? ਹੁਣ ਚਿੱਠੀ ਲਿਖੀ ਜਾ ਰਹੀ ਹੈ ਸੁਖਬੀਰ ਬਾਦਲ ਦੇ ਘਰ ਵੀ ਲੱਭ ਲਿਆ ਕੋਈ ਗ੍ਰੰਥੀ ਹੋਰ ਨਵਾਂ ਜਥੇਦਾਰ ਬਣਾਉਣ ਵਾਸਤੇ, ਲੱਭ ਲਿਆ। ਹੁਣ ਲੱਭਦੇ ਫਿਰਦੇ ਨੇ। ਮੈਨੂੰ ਕਈਆਂ ਦੇ ਫੋਨ ਆ ਗਏ ਵੀ ਸਾਡੀ ਵਾਰੀ ਆਊ, ਦੱਸੋ ਭਵਿੱਖਬਾਣੀ ਕਰੋ। ਮੈਂ ਕਿਹਾ ਆ ਸਕਦੀ ਹੈ। ਕਈ ਮੇਰੇ ਮਿੱਤਰ ਵੀ ਨੇ, ਮੇਰੇ ਕਲਾਸ ਫੈਲੋ ਵੀ ਨੇ, ਸਾਡੀ ਵਾਰੀ ਆਊ ਹੁਣ, ਹੋ ਸਕਦਾ ਕਾਰਜਕਾਰੀ ਜਥੇਦਾਰ ਲਾ ਦੇਣ, ਹੋ ਸਕਦਾ। ਮੈਂ ਕਿਹਾ ਪਤਾ ਨਹੀਂ ਹਲੇ, ਸੂਤਰ ਦੱਸਣਗੇ। ਮਤਲਬ ਚਿੱਠੀ ਲਿਖੀ ਜਾ ਰਹੀ ਹੈ ਵੀ ਇੱਕ ਤਾਂ ਜਥੇਦਾਰ ਲੱਭੋ ਨਵਾਂ, ਤੇ ਗੜਗੱਜ ਨੂੰ ਗੜਗੱਜ ਨੂੰ ਘਰੇ ਤੋਰੀਏ। ਕਿਉਂ? ਕਿਉਂਕਿ ਜਿਹੜੇ ਕੰਮ ਲਈ ਲਾਇਆ ਸੀ ਉਹ ਕੰਮ ਹੋਇਆ ਨਹੀਂ, ਉਹ ਕੰਮ ਹੋਇਆ ਨਹੀਂ। ਕੀ ਖੱਟਿਆ? ਗੁਰਦਾਸ ਮਾਨ ਨੇ ਤਾਂ ਕੁਛ ਹੋਰ ਕਿਹਾ। ਕੀ ਖੱਟਿਆ? ਸਮਝਣ ਵਾਲੇ ਸਮਝਣਗੇ। ਕੀ ਖੱਟਿਆ? ਖੱਟਿਆ ਕੁਛ? ਚਾਪਲੂਸੀ ਕਰਕੇ ਇਦਾਂ ਕਹਿ ਦਿੰਦੇ ਆ, ਚਲੋ ਐਂ ਕਾਹਨੂੰ ਕਹਿਣਾ ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਉਹ ਤਾਂ ਗੁਰਦਾਸ ਮਾਨ ਨੇ ਕਿਹਾ ਸੀ। ਪਰ ਕੀ ਖੱਟਿਆ ਬਾਦਲਾਂ ਦਾ ਚਮਚਾ ਬਣ ਕੇ, ਕੀ ਖੱਟਿਆ? ਖੱਟਿਆ ਕੁਛ? ਪੱਲੇ ਪਿਆ ਕੁਛ? ਹਲੇ ਤਾਂ ਪੱਗ ਵੀ ਨਹੀਂ ਚੰਗੀ ਤਰ੍ਹਾਂ ਬੰਨਣੀ ਆਈ ਸੀ, ਅੱਧ ਵਿਚਾਲੇ ਸੀ, ਕਿਤੇ ਲੜ ਇੱਧਰ ਲਾ ਲਿਆ, ਕਿਤੇ ਇੱਧਰ ਲਾ ਲਿਆ। ਤੇ ਉਦੋਂ ਪਹਿਲਾਂ ਪਹਿਲਾਂ ਅਗਲੇ ਕਹਿੰਦੇ ਪਹਿਲਾਂ ਵਾਲੀ ਬੰਨਣੀ ਸ਼ੁਰੂ ਕਰ, ਪਹਿਲਾਂ ਵਾਲੀ ਬੰਨਣੀ ਸ਼ੁਰੂ ਕਰਨੀ, ਪਹਿਲਾਂ ਬੰਨ੍ਹਦਾ ਇੱਕ ਟੂਟੀ ਲਾ ਕੇ ਉਹ ਬੰਨਣੀ ਸ਼ੁਰੂ ਕਰ। ਹੁਣ ਕੀ ਬਣੂ? ਕੀ ਖੱਟਿਆ? ਇੱਕ ਮਹੀਨਾ, ਇੱਕ ਮਹੀਨਾ ਜੇ ਕੱਟ ਜਾਣ ਤਾਂ ਬਹੁਤ ਵੱਡੀ ਗੱਲ ਹੋਊ, ਪਰ ਮੁਸ਼ਕਲ ਹੈ। ਪਰ ਇੱਕ ਮਹੀਨਾ ਕੱਟਣਾ ਮੁਸ਼ਕਲ ਹੈ। ਅੱਛਾ, ਹੁਣ ਜਿਹੜਾ ਪੰਗਾ ਪਾਉਣਾ ਨਾ, ਚਿੱਠੀ ਵਿੱਚ ਪਤਾ ਕੀ ਲਿਖਿਆ ਹੋਊ? ਚਾਹੇ ਤਾਂ ਕਹਿਣਗੇ ਗੜਗੱਜ ਸਿਆਂ ਜਿਹੜਾ ਭਗਵੰਤ ਮਾਨ ਨੂੰ ਪੰਦਰਾਂ ਜਨਵਰੀ ਨੂੰ ਸੱਦਣ ਦਾ ਫੈਸਲਾ ਕੀਤਾ ਹੈ, ਹੁਕਮਨਾਮਾ ਜਾਰੀ ਕੀਤਾ, ਜਾਂ ਤਾਂ ਉਹ ਮੁਲਤਵੀ ਕਰ, ਮੁਲਤਵੀ ਕਰੋ। ਇੱਕ ਹੋਰ ਕਹਿੰਦੇ ਆ ਪੋਸਟਪੋਨ ਕਰ ਲੈ, ਲੈ ਹੁਣ ਇੰਗਲਿਸ਼ ਆ ਗਈ, ਹੋਰ ਕੀ ਕਰੀਏ ਵੀ ਪੋਸਟਪੋਨ ਕਰ ਜਾਏ। ਤੇ ਜਾਂ ਕਹਿੰਦੇ ਹੋਣਗੇ, ਜਾਂ ਕਹਿੰਦੇ ਹੋਣਗੇ ਵੀ ਆਪਣੀ ਛੁੱਟੀ ਕਰ, ਛੁੱਟੀ ਕਰ ਜਾਏ ਕਹਿੰਦੇ ਹੋਣਗੇ। ਹੁਣ ਕੀ ਕਰਨਾ ਪਊ, ਕੀ ਕਰਨਾ ਪਊ? ਅਗਲਾ ਤਾਂ ਅੜ ਗਿਆ, ਅਗਲਾ ਤਾਂ ਕਹਿੰਦਾ ਮੈਂ ਆਊਂਗਾ ਟੈਲੀਕਾਸਟ ਹੋਣਾ ਚਾਹੀਦਾ ਲਾਈਵ, ਵੱਡੇ ਵੱਡੇ ਪੱਤਰਕਾਰ ਹੋਣੇ ਚਾਹੀਦੇ ਨੇ, ਤੁਹਾਡੀਆਂ ਬੱਖੀਆਂ ਉਧੇੜੂੰਗਾ, ਪੂਰੀ ਦੁਨੀਆ ਸੁਣੇ ਵੀ ਜਿਹੜਾ ਤੁਸੀਂ ਸ਼੍ਰੋਮਣੀ ਕਮੇਟੀ ਵਿੱਚ ਗੰਦ ਪਾਇਆ, ਬੇਅਦਬੀਆਂ ਕਰਵਾਈਆਂ ਨੇ, ਕਿੱਦਾਂ ਹਜ਼ਾਰਾਂ ਕਰੋੜ ਦਾ ਘਪਲਾ ਕੀਤਾ। ਉਹ ਕਹਿੰਦਾ ਮੈਂ ਦੱਸੂਗਾ ਸਾਰਾ ਕੁਛ। ਕੌਣ ਕਹਿੰਦਾ? ਮਹਿੰਦਰ ਮਾਸਟਰ ਦਾ ਮੁੰਡਾ, ਕੀ ਨਾਮ ਉਹਦਾ? ਮੁੱਖ ਮੰਤਰੀ ਪੰਜਾਬ, ਨਾਮ ਕੀ ਹੈ? ਸਰਦਾਰ ਭਗਵੰਤ ਸਿੰਘ ਮਾਨ। ਹੁਣ ਇਦਾਂ ਚੱਲਦਾ, ਅਗਲਾ ਤਾਂ ਅੜ ਗਿਆ। ਇਹ ਤਾਂ ਤੁਸੀਂ ਸੋਚਣਾ ਵੀ ਜੁੱਤੀਆਂ ਤੋਂ ਬਚਣਾ ਜਾਂ ਖਾਣੀਆਂ ਨੇ, ਇਹ ਤਾਂ ਤੁਸੀਂ ਬਚਣਾ। ਭਗਵੰਤ ਮਾਨ ਨੇ ਜੁੱਤੀਆਂ ਮਾਰਨੀਆਂ, ਨਾ ਮੈਂ ਮਾਰਾਂ, ਕੋਈ ਨਹੀਂ ਮਾਰਦਾ, ਜੁੱਤੀਆਂ ਤਾਂ ਲੋਕ ਮਾਰਨਗੇ, ਫਾੜ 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 ਵੱਜਣਗੀਆਂ। ਅੱਛਾ, ਜੇ ਨਹੀਂ ਯਕੀਨ ਆਉਂਦਾ ਨਾ, ਜਿਹੜਾ ਸ਼੍ਰੋਮਣੀ ਕਮੇਟੀ ਦਾ ਇੱਕ ਅਫੀਸ਼ੀਅਲ ਪੇਜ ਬਣਿਆ, ਬਣਾਈ ਤਾਂ ਕਈ ਬੈਠੇ ਆ ਇਹ, ਉਹਦੇ ਥੱਲੇ ਨਾ ਲੋਕਾਂ ਦੇ ਕਮੈਂਟ ਪੜ੍ਹਿਆ ਕਰੋ, ਕਮੈਂਟ ਪੜ੍ਹਿਆ ਕਰੋ, ਲੋਕ ਕੀ ਕਹਿੰਦੇ, ਫਿਰ ਆਪੇ ਪਤਾ ਲੱਗ ਜੂ। ਚਲੋ ਗੱਲ ਸਿਰੇ ਲਾ ਦਈਏ। ਮਤਲਬ ਹਾਥੀ ਤੇ ਬਹਾ ਕੇ ਲੈ ਕੇ ਆਏ ਸੀ ਤੇ ਹੁਣ ਗਧੇ ਤੇ ਬਹਾ ਕੇ ਤੋਰਨ ਦੀ ਤਿਆਰੀ ਹੈ। ਇਹ ਤਾਂ ਕੋਈ ਮੇਰੀ ਗੱਲਬਾਤ ਨਹੀਂ, ਇਹ ਤਾਂ ਸਾਰੇ ਲੋਕ ਹੀ ਕਹਿੰਦੇ। ਦੁਬਾਰਾ ਫੇਰ ਗੁਰਦਾਸ ਮਾਨ ਨੂੰ ਚੇਤੇ ਕਰੀਏ, ਕੀ ਖੱਟਿਆ ਮੈਂ ਤੇਰੇ ਹੀਰ ਬਣ ਕੇ, ਕੀ ਖੱਟਿਆ, ਕੀ ਖੱਟਿਆ ਬਾਦਲਾਂ ਦੀ ਚਾਪਲੂਸੀ ਕਰਕੇ, ਚਮਚਾਗਿਰੀ ਕਰਕੇ ਕੀ ਖੱਟਿਆ। ਅੱਛਾ ਜਥੇਦਾਰ ਜੀ, ਹਿੰਮਤ ਹੈ ਮਾੜੀ ਮੋਟੀ? ਮੈਂ ਨਾ ਤੇਰਾਂ ਚੋਂ ਨਾ ਤਿੰਨਾਂ ਚੋਂ, ਹਿੰਮਤ ਹੈ ਵੀ ਜਿਹੜੀਆਂ ਗੱਲਾਂ ਕਹੀਆਂ ਨੇ ਐਦਾਂ ਕਿਤੇ ਸਾਹਮਣੇ ਬੈਠ ਸਕੋ ਕੁਰਸੀ ਡਾਹ ਕੇ? ਹਿੰਮਤ ਹੈ? ਸੁੱਖੇ ਗੱਪੀ ਨੂੰ ਕਹਿ ਦਿਓ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਕਹਿ ਦਿਓ, ਜਿਹਨੂੰ ਮਰਜ਼ੀ ਕਹਿ ਦਿਓ, ਐ ਸਾਹਮਣੇ ਗੱਲ ਕਰਾਂਗੇ। ਹਿੰਮਤ ਹੈ ਜਿਹੜੀਆਂ ਗੱਲਾਂ ਕਹੀਆਂ ਨੇ? ਜੇ ਚਾਪਲੂਸੀ ਬਾਦਲਾਂ ਦੀ ਨਹੀਂ ਕੀਤੀ ਤਾਂ ਦੱਸੋ, ਜੇ ਚਮਚਾਗਿਰੀ ਬਾਦਲਾਂ ਦੀ ਨਹੀਂ ਕੀਤੀ ਤਾਂ ਦੱਸੋ, ਜੇ ਬਾਦਲਾਂ ਨੂੰ ਬਚਾਉਣ ਵਾਸਤੇ ਭਗਵੰਤ ਮਾਨ ਨੂੰ ਤਲਬ ਨਹੀਂ ਕੀਤਾ ਤਾਂ ਦੱਸੋ, ਦੋ ਹਜ਼ਾਰ ਸਤਾਈ ਦੀ ਸਰਕਾਰ ਬਣਾਉਣ ਵਾਸਤੇ ਜੇ ਤਾਣਾ ਬਾਣਾ ਨਹੀਂ ਬਣਿਆ ਤਾਂ ਦੱਸੋ। ਦੱਸੋ ਤਾਂ ਸਹੀ, ਹੋਰ ਤਾਂ ਮਕਸਦ ਕੋਈ ਨਹੀਂ। ਜਵਾਬ ਨਹੀਂ ਆਉਣਾ, ਜਵਾਬ ਨਹੀਂ ਆਉਣਾ, ਨਹੀਂ ਆਉਣਾ, ਮੁਸ਼ਕਲ ਹੈ ਹੀ ਨਹੀਂ, ਜਵਾਬ ਹੈ ਹੀ ਨਹੀਂ ਕਿਸੇ ਕੋਲੇ, ਹੈ ਹੀ ਨਹੀਂ। ਚਲੋ ਕੋਈ ਨਹੀਂ।
ਟਰੰਕ ਵਿੱਚ ਕਛਹਿਰਾ, ਤੌਲੀਆ ਪਾਓ, ਤਿਆਰੀ ਕਰੋ। ਜੇ ਨਹੀਂ ਤਿਆਰੀ ਕਰਨੀ ਫਿਰ ਐ ਐ ਜਿਵੇਂ ਧੁੰਮਾ ਬੈਠਾ ਸੀ ਨਾ ਬਾਗੜ ਬਿੱਲਾ, ਹਰਨਾਮ ਧੁੰਮਾ ਟਕਸਾਲ ਵਾਲਾ, ਪਕੌੜਿਆਂ ਵਾਲਾ ਥਾਲ ਫੜੀ ਬੈਠਾ ਸੀ ਨਾ ਬਾਦਲ ਦੇ ਪੈਰਾਂ ਵਿੱਚ, ਇਦਾਂ ਬਹਿ ਜਾਓ ਤੇ ਕਹਿ ਦਿਓ ਵੀ ਭਗਵੰਤ ਮਾਨ ਨੂੰ ਸੱਦਣਾ ਸਾਡੀ ਗਲਤੀ ਸੀ, ਵੀ ਅਸੀਂ ਮੁਲਤਵੀ ਕਰਦੇ ਆਂ, ਅਸੀਂ ਮਾਫੀ ਮੰਗਦੇ ਆਂ, ਜਾਂ ਫਿਰ ਇਦਾਂ ਕਹਿ ਦਿਓ। ਬਚਾਅ ਤਾਂ ਫਿਰ ਇਦਾਂ ਹੀ ਹੋਣਾ। ਐ ਗੜਕ ਬੜਕ ਰੜਕ ਸਭ ਨਿਕਲ ਗਈ, ਸਭ ਨਿਕਲ ਗਈ, ਮਤਲਬ ਕਿ ਫੂਕ ਨਿਕਲ ਗਈ, ਹੁਣ ਕੁਛ ਨਹੀਂ ਪੱਲੇ। ਇਹ ਚਲੂਣੇ ਲੜਾਊਗੀ ਗੱਲ ਜਦੋਂ ਸੁਣੋਗੇ। ਜੇ ਕੌਮ ਪ੍ਰਤੀ ਦਰਦ ਹੁੰਦਾ ਮਾੜਾ ਮੋਟਾ, ਜੇ ਕੌਮ ਪ੍ਰਤੀ ਦਰਦ ਹੁੰਦਾ ਨਾ, ਜਿਨ੍ਹਾਂ ਨੇ ਕੌਮ ਦਾ ਬੇੜਾ ਬਹਾਇਆ ਤੇ ਉਹਨਾਂ ਨੂੰ ਪੰਥ ਵਿੱਚੋਂ ਛੇਕ ਕੇ ਬਾਹਰ ਕੱਢ ਕੇ ਮਾਰਦੇ, ਉਹ ਕੌਣ ਨੇ? ਬਾਦਲ ਕਾ ਲਾਣਾ, ਬਾਦਲ ਕਾ ਲਾਣਾ। ਐਵੇਂ ਦੇਖੋ ਅਕਾਲੀ ਫੂਲਾ ਸਿੰਘ ਆ ਗਿਆ, ਹੁਣ ਏਦਾਂ ਹੋ ਜੂ ਉਦਾਂ ਹੋ ਜੂ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਹਾਲੇ ਵੀ ਕੁਛ ਨਹੀਂ ਵਿਗੜਿਆ। ਭਗਵੰਤ ਮਾਨ ਨਾਲ ਪੰਗਾ ਲੈ ਲਿਆ, ਕੋਈ ਗੱਲ ਨਹੀਂ, ਉਹਨੂੰ ਕਹਿ ਦਾਂਗੇ ਵੀ ਕੋਈ ਗੱਲ ਨਹੀਂ, ਪਰ ਅੱਗੇ ਵਾਸਤੇ ਨਾ ਥੋੜਾ ਬਹੁਤਾ ਸੋਚ ਸਮਝ ਕੇ ਬੋਲਿਆ ਕਰੋ, ਸੋਚ ਸਮਝ ਕੇ ਬੋਲਿਆ, ਕੋਈ ਫਾਇਦਾ ਨਹੀਂ। ਇਹ ਜਿਹੜੇ ਬਾਦਲ ਨੇ ਨਾ, ਜਿਹੜੇ ਬਾਦਲ, ਇਹ ਕਿਸੇ ਨਾਲ ਖੜਦੇ ਨਹੀਂ, ਕਿਸੇ ਨਾਲ ਨਹੀਂ ਖੜਦੇ। ਤੂੰ ਤਾਂ ਜਥੇਦਾਰ ਹੈ, ਤੈਨੂੰ ਚਮਚਾ ਬਣਾ ਕੇ ਰੱਖਿਆ ਇੱਕ ਬਾਦਲ ਨੇ। ਤਾਂ ਵੱਡੇ ਬਾਦਲ ਨੇ ਸੁਖਬੀਰ ਬਾਦਲ ਨੂੰ ਕਹਿਤਾ ਸੀ, ਸੁਖਬੀਰ ਬਾਦਲ ਨੂੰ, ਉਹ ਕਹਿੰਦਾ ਮੈਂ ਆਪਣੇ ਸਾਲੇ ਨੂੰ ਸਰਪੰਚ ਨਹੀਂ ਬਣਾਇਆ, ਤੂੰ ਆਪਣੇ ਸਾਲੇ ਨੂੰ ਐਮ ਐਲ ਏ ਬਣਾ ਕੇ ਮੰਤਰੀ ਬਣਾਤਾ। ਇਹ ਇਹਨਾਂ ਦੇ ਘਰ ਦੀਆਂ ਕਰਤੂਤਾਂ ਨੇ। ਤੁਸੀਂ ਹੁੰਨੇ ਕੌਣ? ਤੁਸੀਂ ਤਾਂ ਇੱਕ ਗ੍ਰੰਥੀ ਸੀ, ਤੁਹਾਨੂੰ ਮਾੜੀ ਜਿਹੀ ਹਵਾ ਦਿੱਤੀ, ਮਾੜੀ ਜਿਹੀ ਹਵਾ ਦੇ ਕੇ ਤਖਤ ਤੇ ਬਹਾਤਾ। ਲੈ ਸੱਚ ਲੈ, ਹੁਣ ਗੱਲ ਚੇਤੇ ਆ ਗਈ। ਉਹ ਵੀ ਕਰਦਿਆਂ ਜਾਂਦਾ ਜਾਂਦਾ ਫਿਰ ਭੁੱਲ ਜਾਂਦਾ। ਕਈ ਵਾਰੀ ਬੰਦਾ ਰਾਤ ਨੂੰ ਮਰ ਮੁਰ ਜੇ, ਤੜਕੇ ਨੂੰ ਗੱਲ ਨਾ ਹੀ ਹੋਵੇ, ਫਿਰ ਫਾਇਦਾ ਕੀ ਹੈ? ਗੱਲ ਕਰ ਦੇਣੀ ਚਾਹੀਦੀ ਹੈ। ਅੱਛਾ ਇਹ ਦੱਸੋ ਜਥੇਦਾਰ ਜੀ, ਇਹ ਗੱਲ ਸਾਰੇ ਸੁਣ ਲਿਓ ਵੀ ਜਿਹੜੇ ਸਾਡੇ ਪ੍ਰਚਾਰਕ ਨੇ, ਰਾਗੀ, ਢਾਡੀ, ਪਿੱਠ ਸਿਆਪਾ ਕਰਦੇ ਨੇ, ਵੀ ਗਿਆਨੀ ਗੁਰਬਚਨ ਸਿੰਘ ਤੋਂ ਲੈ ਕੇ ਨੀਟਾ ਆਇਆ, ਇਹ ਆਇਆ, ਉਹ ਆਇਆ, ਇਹ ਹੁਣ ਤੱਕ ਕੱਚੇ ਕਿਉਂ ਨੇ? ਕਾਰਜਕਾਰੀ ਕਿਉਂ ਨੇ? ਪੱਕੇ ਕਿਉਂ ਨਹੀਂ ਕੀਤੇ? ਕਿਉਂ ਨਹੀਂ ਕਰ ਰਹੇ? ਦੱਸਿਓ ਨਾ ਮਾੜਾ ਜਿਹਾ।
ਤੁਸੀਂ ਭਗਵੰਤ ਮਾਨ ਨੂੰ ਤਲਬ ਕਰਨ ਦੀਆਂ ਗੱਲਾਂ ਕਰਦੇ ਹੋ, ਇੰਨੀ ਗੱਲ ਹਿੰਮਤ ਹੈ ਕਹਿ ਕੇ ਦਿਖਾਓ ਵੀ ਪੱਕਾ ਕਰੋ ਮੈਨੂੰ, ਪੱਕਾ ਕਰੋ ਮੈਨੂੰ, ਇਹ ਕਹਿ ਕੇ ਦਿਖਾਓ। ਕਿਉਂ ਨਹੀਂ ਕਰਦਾ ਪੱਕਾ? ਕਿਹਨੇ ਕਰਨਾ ਪੱਕਾ? ਦੱਸੋ ਤਾਂ ਸਹੀ। ਇਹ ਪੂਰੀ ਕੌਮ ਨੂੰ ਬੇਨਤੀ ਹੈ, ਕੋਈ ਸਵਾਲ ਕਰੋ ਵੀ ਅਕਾਲ ਤਖਤ ਦਾ ਜਥੇਦਾਰ ਅੰਮ੍ਰਿਤਸਰ ਦਾ ਕਾਰਜਕਾਰੀ ਕਿਉਂ ਹੁਣ ਤੱਕ ਪੱਕਾ ਕਿਉਂ ਨਹੀਂ ਲਾਉਂਦੇ? ਕੀ ਪ੍ਰੋਬਲਮ ਹੈ? ਜਥੇਦਾਰ ਜੀ ਬੋਲਿਓ ਮਾੜਾ ਜਿਹਾ। ਚਲੋ ਕੋਈ ਨਹੀਂ, ਨੀਲੀ ਪੱਗ ਨਾ ਬੰਨਿਓ, ਐਦਾਂ ਦੀ ਬੰਨ ਲਿਓ, ਐਦਾਂ ਦੀ ਨਹੀਂ ਬੰਨਣੀ ਪੀਲੀ ਬੰਨ ਲਿਓ, ਐਦਾਂ ਦੀ ਨਹੀਂ ਬੰਨਣੀ ਗੁਲਾਬੀ ਬੰਨ ਲਿਓ, ਕੋਕਾ ਕੋਲਾ, ਕੌਫੀ ਕਲਰ, ਜਿਹੜੀ ਮਰਜ਼ੀ ਬੰਨ ਲਿਓ, ਕਿਹੋ ਜ਼ਰੂਰ ਮੈਨੂੰ ਲਿਖ ਕੇ ਭੇਜ ਦਿਓ, ਮੈਂ ਬੋਲ ਦੂੰ ਵੀ ਕਿਉਂ ਨਹੀਂ ਪੱਕਾ ਕਰਦੇ।
ਮੈਂ ਕਿਹਾ ਸੀ ਨਾ ਕਿ ਕੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਵੜੇਵੇਂ ਖਾਣੀ। ਗੱਲ ਉਹੀ ਆ ਗਈ। ਜਥੇਦਾਰ ਆਪਣੇ ਸਟੈਂਡ ਤੋਂ ਭੱਜਦਾ ਨਜ਼ਰ ਆ ਰਿਹਾ ਗੜਗੱਜ ਸਾਹਿਬ ਨੂੰ। ਹੁਣ ਚਿੰਤਾ ਹੋ ਗਈ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜੀ ਮੈਂ ਹੁਣ ਮੁਸੀਬਤ ਗਲ ਵਿੱਚ ਪਾ ਲਈ, ਕੌਮ ਨੇ ਦੀਆਂ ਅੱਖਾਂ ਜਿਹੜੀਆਂ ਪੰਦਰਾਂ ਤਰੀਕ ਤੇ ਟੇਕ ਰੱਖੇ ਹੋਏ ਨੇ, ਜਥੇਦਾਰ ਉਤੇ ਮੁੱਕਰਦਾ ਨਜ਼ਰ ਆ ਰਿਹਾ, ਸਮਾਂ ਅੱਗੇ ਲੈਂਦਾ ਆ ਰਿਹਾ। ਮੈਂ ਇੱਕ ਗੱਲ ਕਹਾਂਗਾ, ਕਿਤੇ ਨਾ ਕਿਤੇ ਇਹਨਾਂ ਨੇ ਕਿਤੇ ਨਵੇਂ ਰਜਿਸਟਰ, ਕੋਈ ਨਵੀਂ ਕੋਈ ਪਲੈਨਿੰਗ ਤਾਂ ਨਹੀਂ ਕੀਤੀ ਜਿਹਦੇ ਵਿੱਚ ਇਹ ਪੁਰਾਣੇ ਸਰੂਪਾਂ ਨੂੰ ਆਪਣੀ ਹੀ ਕਮੇਟੀ ਦੇ ਜਿਹੜੇ ਲੋਕਾਂ ਦੇ ਕੋਲ ਪਏ ਨੇ ਉਹਨਾਂ ਨੂੰ ਕਿਤੇ ਨਾ ਦੇਖ ਲੈਣ। ਸੋ ਮੈਨੂੰ ਲੱਗਦਾ ਇਹਦੇ ਤੇ ਵੀ ਥੋੜਾ ਸੀਐਮ ਸਾਹਿਬ ਨੂੰ ਧਿਆਨ ਕਰਨਾ ਚਾਹੀਦਾ, ਕਿਤੇ ਦੁਬਾਰਾ ਕੋਈ ਆਪਣੇ ਹੀ ਮੁਲਾਜ਼ਮਾਂ ਦੇ ਘਰਾਂ ਵਿੱਚ ਜਿਹੜੇ ਪਏ ਹੋਏ, ਆਪਣੇ ਲੋਕਾਂ ਦੇ ਘਰੇ ਵਿੱਚ ਪਏ ਹੋਏ ਜਿਹੜੇ ਮਹਾਰਾਜ ਦੇ ਸਰੂਪ ਨੇ, ਉਹਨਾਂ ਦੀ ਬਰਾਮਦੀ ਕਰਾ ਕੇ ਨਾ ਇਹ ਸਾਬਤ ਕਰ ਦੇਣ ਕਿ ਸਾਡੇ ਕੋਲ ਤਾਂ ਜੀ ਇਹ ਬਰਾਮਦ ਹੋ ਗਏ ਨੇ। ਸੋ ਬੜੇ ਧਿਆਨਪੂਰਵਕ ਗੁਰੂ ਸਾਹਿਬ ਦੀ ਗੱਲ ਆ, ਇੱਥੇ ਕਿਸੇ ਵੀ ਤਰ੍ਹਾਂ ਦੀ ਸਰਕਾਰ ਨੂੰ ਕੁਤਾਹੀ ਨਹੀਂ ਕਰਨੀ ਚਾਹੀਦੀ। ਤੇ ਨਾਲ ਅੱਜ ਕਿਹਾ ਜਿਹੜਾ ਸਮਾਂ ਬਦਲਣ ਵਾਸਤੇ ਜੋ ਗੱਲ ਚੱਲ ਰਹੀ ਹੈ ਵੀ ਸੀਐਮ ਸਾਹਿਬ ਦੀ ਇਹ ਹੈ ਕਿ ਮੈਂ ਨੰਗੇ ਪੈਰੀ ਆਉਂਗਾ, ਕਾਰਨ ਕੀ ਹੈ? ਸੱਚਾ ਤਾਂ ਆਉਣ ਨੂੰ ਤਿਆਰ ਹੈ, ਗੜਗੱਜ ਝੂਠਾ ਹੈ ਤੇ ਉਹ ਡਰਦਾ। ਅੱਜ ਕਿਆ ਲੋੜ ਪੈਗੀ ਕਿ ਸਮਾਂ ਬਦਲਣ ਜਾ ਰਿਹਾ ਹੈ, ਜਦੋਂ ਅਕਾਲ ਤਖਤ ਜੇ ਐਸੀ ਇੱਕ ਸ਼ਖਸੀਅਤ ਹੈ, ਐਸਾ ਇੱਕ ਉਹ ਸਥਾਨ ਹੈ ਜਿੱਥੇ ਇੱਕ ਵਾਰ ਜੋ ਗੱਲ ਕਹਿ ਦਿੱਤੀ ਜਾਵੇ ਉਹ ਤੇ ਮੁੱਕਰਿਆ ਨਹੀਂ ਜਾ ਸਕਦਾ, ਉਹ ਤੇ ਬਦਲਿਆ ਨਹੀਂ ਜਾ ਸਕਦਾ। ਅਗਰ ਅਕਾਲ ਤਖਤ ਦਾ ਜਥੇਦਾਰ ਗੜਗੱਜ ਇਸ ਗੱਲ ਨੂੰ ਢਾਹ ਲਾ ਰਿਹਾ ਤਾਂ ਉਹਨੂੰ ਰਿਜ਼ਾਈਨ ਦੇਣਾ ਚਾਹੀਦਾ, ਉਹਨੂੰ ਸੇਵਾ ਤੋਂ ਦੂਰ ਕਰ ਦੇਣਾ ਚਾਹੀਦਾ, ਇਹਨਾਂ ਨੂੰ ਆਪਣੇ ਘਰ ਦਾ ਰਸਤਾ ਦਿਖਾ ਦੇਣਾ ਚਾਹੀਦਾ। ਕਾਰਨ ਕੀ ਹੈ? ਹੁਣ ਕੌਮ ਦੀ ਗੱਲ ਆ ਗਈ, ਕੌਮ ਨੇ ਕਿਹਦੇ ਨਾਲ ਖੜਨਾ ਹੈ? ਸੀਐਮ ਦੇ ਨਾਲ ਖੜਨਾ ਜਾਂ ਗੜਗੱਜ ਦੇ ਨਾਲ ਖੜਨਾ? ਪੰਦਰਾਂ ਤਰੀਕ ਦੀ ਜਿਹੜੀ ਪੇਸ਼ੀ ਹੈ ਇਹ ਹੋਣੀ ਚਾਹੀਦੀ ਹੈ, ਸਾਰਾ ਲਾਈਵ ਟੈਲੀਕਾਸਟ ਹੋਣਾ ਚਾਹੀਦਾ। ਗੜਗੱਜ ਆਪਣੀਆਂ ਗੱਲਾਂ ਤੋਂ ਮੁੱਕਰਦਾ ਨਜ਼ਰ ਆ ਰਿਹਾ, ਉਹਨੂੰ ਟਾਲਣਾ ਚਾਹ ਰਿਹਾ। ਸੋ ਬੜਾ ਮਾੜਾ ਸਮਾਂ ਚੱਲ ਰਿਹਾ, ਕੌਮ ਨੂੰ ਸਮਝ ਲੈਣਾ ਚਾਹੀਦਾ, ਅਜਿਹੇ ਲੋਕਾਂ ਤੋਂ ਜਥੇਦਾਰੀ ਖੋਹ ਲੈਣੀ ਚਾਹੀਦੀ ਆ।